ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਸੱਤ ਅੱਠ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਚੌਦਾਂ ਪੰਦਰਾਂ ਜੂਨ ਤੱਕ ਪੰਜਾਬ ਦਾ ਮੌਸਮ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਸੱਤ ਜੂਨ ਦਾ ਜਿਹੜਾ ਦਿਨ ਹੈ ਲੰਘ ਚੁੱਕਿਆ, ਆਖਰੀ ਆਪਣੇ ਆਖਰੀ ਪੜਾਅ 'ਤੇ ਹੈ ਤੇ ਇਸ ਵੇਲੇ ਲਗਭਗ ਆਥਣ ਦੇ ਛੇ ਵੱਜਣ ਜਾ ਰਹੇ ਆ। ਪੰਜਾਬ, ਹਰਿਆਣਾ, ਰਾਜਸਥਾਨ ਦਾ ਮੌਸਮ ਇਸ ਵੇਲੇ ਤਪ ਰਿਹਾ ਜੀ, ਗਰਮੀ ਪੂਰੀ ਕਹਿਰ 'ਤੇ ਹੈ ਤੇ ਬਹੁਤੇ ਭਾਗਾਂ ਦੇ ਵਿੱਚ ਹੁੰਮਸ ਇਸ ਵੇਲੇ ਬਣੀ ਹੋਈ ਹੈ। ਦੂਜੇ ਪਾਸੇ ਜਿਵੇਂ ਕਿ ਸਾਨੂੰ ਅਪਡੇਟ ਦਿੱਤੀ ਸੀ ਸਵੇਰ ਦੀ ਵੀਡੀਓ ਦੇ ਵਿੱਚ ਕਿ ਸੱਤ, ਅੱਠ, ਨੌਂ ਇਹਨਾਂ ਦਿਨਾਂ ਦੇ ਵਿੱਚ ਇੱਕ ਹਲਕਾ ਪੱਛਮੀ ਸਿਸਟਮ ਜਿਹੜਾ ਕਿ ਪੰਜਾਬ ਨੂੰ ਪ੍ਰਭਾਵਿਤ ਨਹੀਂ ਕਰੇਗਾ, ਇਹ ਉੱਪਰਲੇ ਪਹਾੜੀ ਖੇਤਰ ਯਾਨੀ ਕਿ ਜੰਮੂ ਦੇ ਬਹੁਤੇ ਭਾਗਾਂ ਦੇ ਵਿੱਚ ਸਰਗਰਮ ਹੋ ਸਕਦਾ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ। ਇਸ ਲਈ ਜੇਕਰ ਆਪਾਂ ਦੇਖਦੇ ਹਾਂ ਤੇ ਪਾਕਿਸਤਾਨ ਦੇ ਇਸਲਾਮਾਬਾਦ, ਰਾਵਲਪਿੰਡੀ ਯਾਨੀ ਕਿ ਉੱਤਰ ਪੱਛਮੀ ਭਾਗਾਂ ਦੇ ਵਿੱਚ ਇਹ ਪੱਛਮੀ ਸਿਸਟਮ ਦੀ ਮੌਜੂਦਗੀ ਹੈ ਤੇ ਆਉਂਦੇ ਅਠਤਾਲੀ ਘੰਟੇ ਇਹ ਚੜ੍ਹਦੇ ਵੱਲ ਨੂੰ ਕੂਚ ਕਰੇਗਾ, ਯਾਨੀ ਕਿ ਜੰਮੂ ਕਸ਼ਮੀਰ ਦੇ ਕੁਛ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਔਰ ਕੁਛ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਇਸ ਤੋਂ ਇਲਾਵਾ ਜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਉੱਤਰ ਭਾਰਤ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਰਹਿਣ ਵਾਲਾ। ਆਉਂਦੇ ਜਿਹੜੇ ਛੇ ਸੱਤ ਦਿਨ ਹੋਣਗੇ, ਯਾਨੀ ਕਿ ਅੱਜ ਸੱਤ ਤਰੀਕ ਹੈ, ਬਾਰਾਂ ਤਰੀਕ ਤੱਕ ਮੌਸਮ ਲਗਭਗ ਬਹੁਤੇ ਭਾਗਾਂ ਦੇ ਵਿੱਚ ਗਰਮ ਰਹੇਗਾ, ਖੁਸ਼ਕ ਰਹੇਗਾ। heatwave ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਆ। ਆਉਂਦੇ ਦਿਨਾਂ ਤੱਕ ਕੋਈ ਪੱਛਮੀ ਸਿਸਟਮ ਆ ਨਹੀਂ ਰਿਹਾ। ਅੱਜ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਜ਼ਰੂਰ ਬਣੀ ਹੋਈ ਸੀ ਮਾਲਵੇ ਦੇ ਕੁਛ ਭਾਗਾਂ ਦੇ ਵਿੱਚ, ਜਿਹਦੇ ਨਾਲ ਕਹਿ ਸਕਦੇ ਹਾਂ ਹੁੰਮਸ ਰਾਹਤ ਤਾਂ ਨਹੀਂ ਸੀ, ਪਰ ਧੁੱਪ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲੀ ਹੈ। ਬਾਕੀ ਬਾਰਾਂ ਤੇਰਾਂ ਤਰੀਕ ਤੱਕ ਕੋਈ ਮੀਂਹ ਦੇ ਆਸਾਰ ਨਹੀਂ ਜੀ। ਪੰਦਰਾਂ ਤਰੀਕ ਤੋਂ ਬਾਅਦ ਇੱਕ ਤਾਂ ਮੌਨਸੂਨੀ ਪੌਣਾਂ ਜਿਹੜੀਆਂ ਨੇ ਉਹ ਜਿਹੜੀਆਂ ਕੂਚ ਕਰਨਗੀਆਂ ਅੱਗੇ ਉੱਤਰ ਭਾਰਤ ਵੱਲ ਨੂੰ, ਅਤੇ ਉਸ ਤੋਂ ਇਲਾਵਾ ਜੀ ਇੱਕ ਪੱਛਮੀ ਸਿਸਟਮ ਵੀ ਆ ਰਿਹਾ ਜਿਹੜਾ ਕਿ ਤੇਰਾਂ, ਚੌਦਾਂ, ਪੰਦਰਾਂ ਜਾਂ ਫਿਰ ਕਹਿ ਲਈਏ ਚੌਦਾਂ, ਪੰਦਰਾਂ, ਸੋਲਾਂ ਦੇ ਵਿਚਕਾਰ ਸਰਗਰਮ ਹੋ ਸਕਦਾ, ਵੱਡੇ ਪੱਧਰ 'ਤੇ ਇੱਕ ਵਾਰ ਹਨੇਰ ਝੱਖੜ ਦਾ ਦੌਰ ਚੱਲ ਸਕਦਾ। ਸੋ ਇਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਇਸ ਲਈ ਦੀ ਜੋ ਤਾਜ਼ਾ ਅੰਕੜੇ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਜੋ ਅਲਰਟ ਜਾਰੀ ਕੀਤੇ ਗਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। heatwave ਯਾਨੀ ਕਿ ਗਰਮ ਲੋ ਚੱਲ ਸਕਦੀ ਹੈ ਅੱਠ, ਨੌ, ਦਸ ਤੇ ਗਿਆਰਾਂ ਤਰੀਕ ਨੂੰ, ਯਾਨੀ ਕਿ ਅਗਲੇ ਬਹੱਤਰ ਘੰਟੇ ਆਪਾਂ ਕਹਿ ਲਈਏ ਅਲਰਟ 'ਤੇ ਨੇ। ਅਤੇ ਮੀਂਹ ਦੇ ਅਲਰਟ ਨਹੀਂ ਹੈ ਜੀ, heatwave ਦੇ ਅਲਰਟ ਨੇ। ਇਹ ਗਰਮ ਲੋ ਚੱਲੇਗੀ, ਗਰਮ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਗਰਮੀ ਦੇ ਵਿੱਚ ਹੋਰ ਵਾਧਾ ਹੋਵੇਗਾ। ਟੈਂਪਰੇਚਰ ਜਿੱਥੇ ਹੇਠਾਂ ਆਏ ਹੋਏ ਨੇ, ਉੱਥੇ ਹੋਰ ਉਹਨਾਂ ਦੇ ਵਿੱਚ ਵਾਧਾ ਹੋਣਾ ਤੈਅ ਹੈ। ਅਤੇ ਬਾਰਾਂ ਤੇਰਾਂ ਤਰੀਕ ਤੱਕ ਕੋਈ ਰਾਹਤ ਨਹੀਂ ਹੈ। ਉਸ ਤੋਂ ਬਾਅਦ ਸਿਸਟਮ ਇੱਕ ਆ ਰਿਹਾ ਜਿਹੜਾ ਕਿ ਵੱਡੇ ਪੱਧਰ 'ਤੇ ਮੀਂਹ, ਹਨੇਰੀ, ਝੱਖੜ ਦਾ ਦੌਰ ਇੱਕ ਵਾਰ ਫਿਰ ਤੋਂ ਲਵਾ ਸਕਦਾ ਅਤੇ ਟੈਂਪਰੇਚਰ ਇੱਕ ਵਾਰ ਫਿਰ ਤੋਂ ਹੇਠਾਂ ਆਉਣਗੇ। ਰਾਹਤ ਜਿਹੜੀ ਗਰਮੀ ਤੋਂ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਮਿਲ ਸਕਦੀ ਹੈ। ਧੰਨਵਾਦ।